A for R, B for wool, C for cutter, D for del, E for inchi tape, F for F for Fevicol.
ਤੁਸੀਂ ਦੇਖ ਹੀ ਰਹੇ ਹੋ, ਇੱਕ ਸਾਲ ਦਾ ਨਹੀਂ ਹੋਇਆ ਸੀ ਜਦੋਂ ਇਹ ਡਰਿਲ ਚਲਾਉਣ ਲੱਗ ਗਿਆ ਸੀਗਾ। ਤੇ ਮੂੰਹ 'ਚ ਡਰਿਲ ਚਲਾ ਰਿਹਾ, ਕਟਰ ਚਲਾ ਰਿਹਾ ਵਾ, ਗ੍ਰੈਂਡਰ ਜਿਹੜਾ ਹੱਥ ਅਸੀਂ ਮੈਂ ਘੱਟੋ ਘੱਟ ਪੰਜ ਪੰਜ ਛੇ ਛੇ ਸਾਲ ਮਿਸਤਰੀ ਜਿਹੜੇ ਕੰਮ ਸਿੱਖਦੇ ਨੇ, ਉਦੋਂ ਬਾਅਦ ਕਿਤੇ ਹੱਥ 'ਚ ਫੜਦੇ ਨੇ ਗ੍ਰੈਂਡਰ। ਇਹ ਇਸ ਉਮਰ ਦੇ ਵਿੱਚ ਗ੍ਰੈਂਡਰ ਚਲਾ ਰਿਹਾ, ਕਿਵੇਂ ਚੰਗਿਆਰੀਆਂ ਉੱਡ ਰਹੀਆਂ ਨੇ।
ਆ ਕੁਰਸੀ ਬਣਾ ਲਈ, ਟੇਬਲ ਬਣਾ ਲਿਆ, ਆ ਮੋਟੂ ਬਣਾ ਲਿਆ। ਮੇਰੇ ਦਿਮਾਗ 'ਤੇ ਫੈਕਟ ਆ ਤਾਂ ਅਸੀਂ ਨਾ ਮੈਂ ਦਿਮਾਗ ਤੋਂ ਸੋਚ ਲੈਂਦਾ, ਮੈਂ ਦਿਮਾਗ 'ਤੇ ਕੀ ਬਣਾਵਾਂ, ਕੀ ਨਾ ਬਣਾਵਾਂ। ਇੱਕ ਵਾਰ ਮੈਂ ਇੱਕ ਵਾਰੀ ਸੋਸ਼ਲ ਮੀਡੀਆ 'ਤੇ ਆਈ ਸੀ ਨਾ, ਉਹ ਬੱਚੇ ਹੈਰਾਨ ਰਹਿ ਗਏ ਸੀ, ਪੂਰਾ ਢੇਰ ਲੱਗ ਰਹੇ ਸੀ। ਕਲਾਸ ਉੱਠ ਨਾ ਮੇਰੇ ਪਾਸ ਆ ਗਈ ਸੀ, ਆ ਯੂ ਵੀ ਤੂੰ ਇਹ ਕੰਮ ਕੈਸੇ ਕਰ ਲਿਆ, ਕੈਸੇ ਕਰ ਲਿਆ।
ਇਸ ਤਰ੍ਹਾਂ ਕਿ ਸੋਨੂੰ ਸੂਦ ਕਾਫੀ ਮਸ਼ਹੂਰ ਹੋਇਆ ਸੀ ਤੁਰੇ ਜਾਂਦਿਆਂ ਨੂੰ ਛੱਡ ਕੇ ਆਉਣ ਦੇ ਵਿੱਚ ਨਾ। ਇਹਨੇ ਕਾਰਟੂਨ ਸ਼ੇਪ ਦੇ ਵਿੱਚ ਨਾ ਬੱਚੇ ਤੁਰੇ ਜਾਂਦੇ, ਥ੍ਰੀ ਡੀ ਬੱਚੇ ਤੁਰੇ ਜਾਂਦੇ ਨੰਗੇ ਪੈਰੀ, ਉਹ ਲੱਕੜ ਦੇ ਵਿੱਚ ਬਣਾਏ ਨੇ।
ਇਹ ਕਹਿਣਾ ਠੀਕ ਹੋਏਗਾ ਕਿ ਦੁਨੀਆ ਦਾ ਸਭ ਤੋਂ ਛੋਟਾ ਕਾਰ?
ਸਭ ਤੋਂ ਸਭ ਤੋਂ ਵੱਡਾ ਕਾਰਪੈਂਟਰ।
ਦੇਖਿਆ,
ਪਰ ਮੈਡਮ ਨੂੰ ਸੁਣਾਵਾਂ।
ਮੈਡਮ ਨੂੰ ਸੁਣਾ ਦਿਓ, ਮੈਨੂੰ ਨਾ ਸੁਣਾ।
ਆ ਆ ਕੋਟ ਕੋਟ ਉੱਤੇ ਆ ਰਹੀ ਨਹੀਂ ਸਾਡੇ ਨਾਲ ਦੇ ਲਾ ਤੇਰੀ ਫਿਰੀ ਚੋਰਾਂ ਨੂੰ ਮਾਰੀ ਨਹੀਂ।
ਕਹਿੰਦੇ ਆਰਟ ਐਂਡ ਕਲਚਰ ਦੀ ਕੋਈ ਉਮਰ ਨਹੀਂ ਹੁੰਦੀ, ਘੁੰਮਣ ਫਿਰਨ ਦੀ ਕੋਈ ਸੀਮਾ ਨਹੀਂ ਹੁੰਦੀ। ਇਸੇ ਤਰੀਕੇ ਨਾਲ ਅੱਜ ਅਸੀਂ ਲੁਧਿਆਣੇ ਪਹੁੰਚੇ ਹਾਂ ਤੇ ਡੇਲੀ ਪੋਸਟ ਦੀ ਟੀਮ ਮਿਲਣ ਜਾ ਰਹੀ ਹੈ ਇੱਕ ਅਜਿਹੇ ਸ਼ਖਸ ਨੂੰ। ਉਹ ਸ਼ਖਸ ਸ਼ਾਇਦ ਉਮਰ 'ਚ ਬਹੁਤ ਛੋਟਾ ਹੈ, ਪਰ ਆਰਟ ਐਂਡ ਕਰਾਫਟ ਦੀ ਦੁਨੀਆ 'ਚ ਬਹੁਤ ਮਾਹਰ ਹੈ। ਪਰ ਆਰਟ ਐਂਡ ਕਰਾਫਟ ਕੋਈ ਕਲੇ ਦੇ ਨਾਲ, ਮਿੱਟੀ ਦੇ ਨਾਲ ਨਹੀਂ, ਲੱਕੜ ਦੇ ਨਾਲ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਯੁਵਰਾਜ ਸਿੰਘ ਚੌਹਾਨ ਦੀ, ਜਿਹਨੂੰ ਯੂਵੀ ਕਿਹਾ ਜਾਂਦਾ ਹੈ ਤੇ ਸੋਸ਼ਲ ਮੀਡੀਆ ਤੇ ਯੂਵੀ ਕਾਰਪੈਂਟਰੀ ਲਈ ਬਹੁਤ ਮਸ਼ਹੂਰ ਹੈ। ਇਹਨੂੰ ਕਹਿ ਦਈਏ ਨਾ ਜੇ ਅਸੀਂ ਕਿ ਦੇਸ਼ ਦਾ ਜਾਂ ਦੁਨੀਆ ਦਾ ਸਭ ਤੋਂ ਛੋਟਾ ਕਾਰਪੈਂਟਰ ਹੈ, ਬੁਰਾ ਮੰਨ ਜਾਂਦਾ ਹੈ। ਇਹ ਕਹਿੰਦਾ ਮੈਂ ਛੋਟਾ ਨਹੀਂ, ਸਭ ਤੋਂ ਵੱਡਾ, ਉਮਰ ਤੇ ਨਾ ਜਾਓ। ਤੇ ਤੁਹਾਨੂੰ ਮਿਲਾਉਂਦੇ ਆ ਸਭ ਤੋਂ ਪਹਿਲਾਂ ਯੂਵੀ ਨਾਲ। ਯੂਵੀ, ਕੈਸੇ ਹੋ? ਠੀਕ ਹੋ?
ਠੀਕ ਹੋ।
ਵਧੀਆ ਚੱਲ ਰਿਹਾ ਸਭ?
ਵਧੀਆ।
ਵਧੀਆ। ਚਸ਼ਮੇ ਬੜੇ ਘੈਂਟ ਲਾਏ ਨੇ ਹੈ।
ਹਮ।
ਅੱਛਾ, ਲਾ ਕੇ ਦਿਖਾ ਦਿਓ ਇੱਕ ਵਾਰੀ, ਐਂ ਜਿਵੇਂ ਆਪਾਂ ਲਾਉਂਦੇ ਆ ਨਾ। ਆਏ ਕੀ ਬਾਤ ਹੈ ਯੂਵੀ, ਮੁਬਾਰਕਾਂ ਬਹੁਤ ਬਹੁਤ। ਪਹਿਲਾਂ ਤਾਂ ਤੁਸੀਂ Book of World Records the youngest prodigy turned Google carpenter. ਅੱਛਾ, ਗੂਗਲ ਕਾਰਪੈਂਟਰ ਕਿਉਂ ਰੱਖਿਆ ਨਾ?
ਆ ਤਾਂ ਕਿ ਉਹਨੂੰ ਸਾਰੇ ਟੂਲਾਂ ਦੇ ਨਾਮ ਪਤਾ ਵਾ।
ਅੱਛਾ, ਕਿਵੇਂ? ਜਿਵੇਂ ਦੱਸੋ ਮੈਨੂੰ।
ਆ ਆ ਕਿੱਦਾਂ ਆ ਡੈਲ, ਕਟਰ, ਮਸ਼ੀਨ, ਸਭ ਮੈਨੂੰ ਟੂਲਾਂ ਦੇ ਨਾਮ ਪਤਾ।
ਜਿਵੇਂ A B C D ਕਰਦੇ ਆਏ, ਪਤਾ ਹੈ?
ਹਮ।
ਦੱਸ ਦੇ।
ਦੱਸੋ ਥੋੜੇ ਜਿਹੇ।
ਆ A for R, B for wool, C for cutter, D for del, E for inchi tape, F for F for Fevicol.
ਹੂੰ ਐਂਡ ਉਸ ਤੋਂ ਬਾਅਦ E four?
ਹਾਂਜੀ।
E for ਤੇ ਮੈਂ ਬੋਲਿਆ ਹੋਇਆ ਵਾ।
ਅੱਛਾ, ਬੋਲਤਾ ਮੈਂ ਭੁੱਲ ਗਿਆ। ਅੱਛਾ, ਮੈਂ ਮੈਂ ਥੋੜੇ ਜਿਹੇ ਧਿਆਨ 'ਚ ਰਹਿ ਗਿਆ। ਉਹਨਾਂ ਦੇ ਫਾਦਰ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ, ਕਿਉਂਕਿ ਜਿਸ ਤਰੀਕੇ ਨਾਲ World ਰਿਕਾਰਡ ਮਿਲਿਆ ਹੈ ਨਾ, ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ ਯੂਵੀ ਦੀ? ਯੂਵੀ ਪੈਦਾ ਹੋਇਆ, ਮੈਨੂੰ ਪਤਾ ਲੱਗਾ ਇੱਕ ਸਾਲ ਤੋਂ ਹੀ ਇੰਟਰਸਟ ਜਾਗ ਪਿਆ ਸੀਗਾ, ਹੈ ਨਾ? ਕਿਉਂਕਿ ਤੁਸੀਂ ਕਾਰਪੈਂਟਰ ਹੋ, ਨਾਲ ਨਾਲ ਕੰਮ ਕਰਦੇ ਰਹਿੰਦੇ ਹੋ, ਮਤਲਬ ਉਹ ਖੂਨ 'ਚ ਹੀ ਚੀਜ਼ ਸੀਗੀ, ਪਰ ਉਹ ਨਾਲ ਹੀ ਇੱਕਦਮ ਤੋਂ ਸਾਹਮਣੇ ਆ ਗਈ।
ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਚੈਨਲ ਦਾ, ਸਾਡੇ ਗਰੀਬ ਖਾਨਿਆਂ ਦਾ ਬਹੁਤ ਧੰਨਵਾਦ। ਔਰ ਇਹ ਜਿਸ ਤਰ੍ਹਾਂ ਕਿ ਨਾ ਤੁਸੀਂ ਮੇਰੀਆਂ ਪੁਰਾਣੀਆਂ ਇੰਟਰਵਿਊਆਂ ਸੁਣ ਕੇ ਦੇਖਿਓ, ਜਿਸ ਤਰ੍ਹਾਂ ਮੈਨੂੰ ਵੀ ਸਟੇਟ ਡੋਨੇਸ਼ਨ ਦੇ ਬਾਰਾਂ ਅਵਾਰਡ ਮਿਲ ਚੁੱਕੇ ਨੇ ਪਹਿਲਾਂ ਵਾਤਾਵਰਨ ਨੂੰ ਬਚਾਉਣ ਦੇ ਲਈ ਅਤੇ ਕਾ ਆਹੀ ਕਲਾਕਾਰੀ ਵਿੱਚ ਵੀ। ਔਰ ਮੇਰਾ ਸੁਪਨਾ ਸੀਗਾ ਮੈਂ ਵੀ ਕੁਛ World ਰਿਕਾਰਡ ਬਰੋਕ ਕਰਨੇ ਸੀਗੇ, ਅਤੇ ਬਟ ਕੁਛ ਘਰ ਦੇ ਹਾਲਾਤਾਂ ਕਰਕੇ, ਕੁਛ ਨਾ ਮੈਂ ਕੁਛ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀਗਾ, ਉਹਦੇ ਕਰਕੇ ਮੈਂ ਨਹੀਂ ਕਰ ਪਾਇਆ। ਅਤੇ ਲਾਸਟ ਟਾਈਮ ਜਦੋਂ ਮੈਂ ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਕਿ ਮੈਨੂੰ ਹੈਪੇਟਾਈਟਸ ਬੀ ਹੋ ਗਿਆ ਸੀਗਾ, ਅਤੇ ਮੈਂ ਆਪਣੇ ਗੁਰੂ ਜੀ, ਆਪਣੇ ਯੋਗਰਾਜ ਸਿੰਘ ਜੀ ਨਾਲ ਦਿਲ ਦੀ ਗੱਲ ਸਾਂਝੀ ਕਰਨ ਗਿਆ ਵੀ ਇਸ ਤਰ੍ਹਾਂ ਕਰਕੇ ਹੈ ਵੀ ਮੇਰੇ ਸੁਪਨੇ ਟੁੱਟ ਗਏ। ਫਿਰ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਸੀਗਾ ਵੀ ਮੇਰੀ ਵੀ ਕੁਛ ਕਹਾਣੀ ਵੀ ਐਸਾ ਹੀ ਸੀ, ਮੈਨੂੰ World ਰਿਕਾਰਡ ਦੇ ਵਰਲਡ ਕੱਪ ਦੇ ਵਿੱਚੋਂ ਕੱਢ ਦਿੱਤਾ ਗਿਆ ਸੀਗਾ। ਅਤੇ ਫਿਰ ਮੈਂ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਅੰਦਰ ਆਤਮਾ ਨਾਲ ਗੱਲਾਂ ਕੀਤੀਆਂ ਸੀਗੀਆਂ, ਅਤੇ ਜੋ ਆਤਮਾ ਸੁਣਦੀ ਹੈ ਉਹ ਸ਼ਾਇਦ ਰੱਬ ਤੋਂ ਪਹਿਲਾਂ ਸੁਣ ਲੈਂਦੀ ਹੈ। ਇਸ ਕਰਕੇ ਅੰਦਰ ਆਤਮਾ ਨਾਲ ਜੋ ਵੀ ਗੁੱਸਾ ਗਿਲਾ ਉਹਦੇ ਨਾਲ ਕਰੋ। ਅਤੇ ਕਹਿੰਦੇ ਮੈਂ ਕਿਹਾ ਸੀਗਾ ਵੀ ਔਨ ਰਿਕਾਰਡ ਚੈਨਲਾਂ ਦੇ ਸਾਹਮਣੇ ਮੈਂ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਦੁਨੀਆ ਵਰਲਡ ਕੱਪ ਨਹੀਂ ਜਿੱਤੂ, ਜਦੋਂ ਜਿੱਤੂਗੀ ਮੇਰਾ ਬਲੱਡ ਦੁਨੀਆ ਦੇ ਵਿੱਚ ਆਊਗਾ, ਉਹ ਖੇਡੂਗਾ, ਫਿਰ ਦੁਨੀਆ ਵਰਲਡ ਕੱਪ ਜਿੱਤੂਗੀ। ਕਹਿੰਦੇ ਬਿਲਕੁਲ ਉੱਦਾਂ ਹੀ ਹੋਇਆ। ਕਹਿੰਦੇ ਅਗਰ ਤੂੰ ਅੰਦਰ ਆਤਮਾ ਤੋਂ ਸੱਚਾ ਹੈ, ਸਹੀ ਹੈ, ਤੂੰ ਤੇਰੇ ਨਾਲ ਵੀ ਕੁਛ ਇੱਦਾਂ ਹੀ ਹੋਊਗਾ, ਮੈਨੂੰ ਤੇਰੇ ਸਿਤਾਰੇ ਕੁਛ ਇੱਦਾਂ ਦਿੰਦੇ ਨੇ। ਅਤੇ ਉਹਨਾਂ ਨੇ ਮੇਰੇ 'ਚ ਵਿਸ਼ਵਾਸ ਭਰਿਆ ਜ਼ਿੰਦਗੀ ਜੀਣ ਦਾ। ਅਤੇ ਫਿਰ ਮੈਂ ਸੋਚਿਆ ਕੋਈ ਗੱਲ ਨਹੀਂ, ਮੇਰੇ ਤੋਂ ਨਹੀਂ World ਰਿਕਾਰਡ ਤੋੜ ਸਕਦਾ, ਮੈਂ ਬਿਮਾਰੀ ਦਾ ਸ਼ਿਕਾਰ ਹੋ ਗਿਆ, ਬਟ ਮੇਰਾ ਬੇਟਾ ਆਊਗਾ। ਯਕੀਨ ਮੰਨੋਗੇ, ਮੈਂ ਇਸ ਦੇ ਪੈਦਾ ਹੋਣ ਤੋਂ ਪਹਿਲਾਂ ਮੈਂ ਇੰਟਰਵਿਊ 'ਚ ਇੱਕ ਚੀਜ਼ ਦੱਸਤੀ ਸੀਗੀ ਵੀ ਮੇਰਾ ਅੱਜ ਤੋਂ ਜਦੋਂ ਕਈ ਚੈਨਲ ਵਾਲੇ ਮੇਰੇ ਨਾਲ ਸਵਾਲ ਕਰਦੇ ਸੀ, ਤੁਸੀਂ ਐਡੇ ਦਾਅਵੇ ਕਰਦੇ ਸੀਗੇ ਇੱਦਾਂ ਕਰਕੇ ਮੈਂ ਇੱਦਾਂ World ਰਿਕਾਰਡ ਤੋੜੂ, ਮੈਂ ਕਿਹਾ ਮੇਰਾ ਬੇਟਾ ਆਏਗਾ ਅਤੇ ਇਸ ਦੁਨੀਆ ਜਦੋਂ ਮੇਰਾ ਬੇਟਾ ਹੋਏਗਾ ਉਹ World ਰਿਕਾਰਡ ਤੋੜੇਗਾ। ਅਤੇ ਤੁਸੀਂ ਦੇਖ ਹੀ ਰਹੇ ਹੋ, ਇੱਕ ਸਾਲ ਦਾ ਨਹੀਂ ਹੋਇਆ ਸੀ ਜਦੋਂ ਇਹ ਡਰਿਲ ਚਲਾਉਣ ਲੱਗ ਗਿਆ ਸੀਗਾ, ਅਤੇ ਉਹ ਵੀਡੀਓ ਵਾਇਰਲ ਹੋਈ, ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋਈ, ਤਾਂ ਸਾਨੂੰ ਕਈ World ਰਿਕਾਰਡ ਦੀ ਬੁੱਕਸ ਵਗੈਰਾ ਵੀ ਰਪਰੋ ਅਪਰੋਚ ਕਰਨ ਲੱਗ ਗਏ, ਰੀਚ ਕਰਨ ਲੱਗ ਗਏ ਵੀ ਇਹ ਤਾਂ World ਰਿਕਾਰਡ ਬਣਦਾ ਵਾ। ਫਿਰ ਅਸੀਂ ਅਪਲਾਈ ਕੀਤਾ ਅਤੇ ਇਸ ਦਾ World ਰਿਕਾਰਡ 'ਚ ਨਾਮ ਬਣ ਗਿਆ ਜੀ।
ਅੱਛਾ, ਵੱਡੀ ਗੱਲ ਇਹ ਹੈ ਕਿ ਚਲੋ ਡਰਿਲਿੰਗ ਮਸ਼ੀਨ ਖੜੀ ਪੜੀ ਹੈ, ਨਾਲ ਪਈ ਹੈ, ਹੈ ਨਾ? ਆਪਾਂ ਕਾਰਪੈਂਟਰੀ ਦੀ ਗੱਲ ਕਰਦੇ ਹਾਂ, ਹੈ ਨਾ? ਆਪਾਂ ਕਿੱਲ ਠੋਕਣ ਵੇਲੇ ਵੀ ਡਰ ਜਾਂਦੇ ਹਾਂ ਕਿ ਕਿਤੇ ਉਂਗਲ 'ਤੇ ਨਾ ਵੱਜ ਜੇ, ਹੈ ਨਾ, ਖੂਨ ਨਾ ਨਿਕਲ ਜੇ। ਤੇ ਇਹ ਨਹੀਂ ਲੱਗਦਾ ਸੀਗਾ ਬੱਚਾ ਹਾਲੇ ਇੱਕ ਸਾਲ ਦਾ ਹੈ, ਹਲੇ ਤੋਂ ਇੰਟਰਸਟ ਜਾਗ ਰਿਹਾ ਹੈ, ਕਿਤੇ ਕੋਈ ਨਫਾ ਨੁਕਸਾਨ ਨਾ ਹੋ ਜਾਏ, ਕੋਈ ਪਰੇਸ਼ਾਨੀ ਨਾ ਹੋ ਜਾਏ, ਉਸ ਚੀਜ਼ ਨੂੰ ਦੇਖਦੇ ਹੋਏ ਧਿਆਨ ਰੱਖਦੇ ਸੀਗੇ?
ਬਿਲਕੁਲ ਜੀ, ਇਹ ਚੀਜ਼ ਤਾਂ ਹੁੰਦੀ ਹੀ ਆ। ਮੈਂ ਇਹ ਵੀ ਕਹਿ ਰਿਹਾ ਵਾਂ ਕਿ ਇੱਦਾਂ ਬੱਚਾ ਕੋਈ, ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਹੋਰ ਕੋਈ ਮਿਸਤਰੀ ਬੱਚੇ ਇੱਦਾਂ ਨਹੀਂ ਕਰ ਸਕਦਾ, ਕਰ ਸਕਦਾ, ਹਰ ਇੱਕ ਦੇ ਦਿਮਾਗ 'ਚ ਆ ਇਹ ਚੀਜ਼, ਹਰ ਇੱਕ ਕੋਈ ਕਰਾ ਸਕਦਾ। ਬਟ ਹਰ ਇੱਕ ਕੋਈ ਇਹ ਵੀ ਚਾਹੁੰਦਾ ਵਾ ਹੈ ਨਾ, ਆਪਦੇ ਬੱਚੇ 'ਤੇ ਕੋਈ ਐਡਾ ਜੋਖਮ ਨਹੀਂ ਲੈਣਾ ਚਾਹੁੰਦਾ। ਪਰ ਜਦੋਂ ਅਸੀਂ ਆਪਦੇ ਗੁਰੂ ਸਾਹਿਬਾਨਾਂ ਵੱਲ ਹੀ ਦੇਖਦੇ ਹਾਂ, ਉਹਨਾਂ ਨੇ ਆਪਦੇ ਚਾਰੇ ਪੁੱਤ ਵਾਰਤੇ ਸੀ ਨਾ, ਅਸੀਂ ਫਿਰ ਇੱਕ ਜੋਖਮ ਨਹੀਂ ਸਹਿ ਸਕਦੇ। ਮੈਂ ਐਕਚੁਅਲ ਮੈਂ ਆਪਦੇ ਕਲਚਰ ਨੂੰ ਬਚਾਉਣ ਵਾਸਤੇ ਇਹ ਬੱਚੇ ਨੂੰ ਲੈ ਕੇ ਆਇਆ। ਸ਼ਾਇਦ ਕੋਈ ਵੱਡਾ ਇਨਸਾਨ ਹੁੰਦਾ ਜਾਂ ਮੇਰੇ 'ਤੇ ਕਿਸੇ ਨੇ ਇੰਨੀ ਗੌਰ ਨਹੀਂ ਕਰਨੀ ਸੀ, ਬੱਚੇ 'ਤੇ ਕਦਰ ਗੌਰ ਕਰਨੀ ਸੀ। ਇਸ ਕਰਕੇ ਬੱਚੇ ਨੂੰ ਮੈਂ ਲੈ ਕੇ ਆਇਆ ਵਾਂ ਇੱਕ ਕਾਰਪੈਂਟਰੀ ਨੂੰ ਰੀਪ੍ਰਜੈਂਟ ਕਰਨ ਲਈ, ਟੈਕਨੀਕਲ ਐਜੂਕੇਸ਼ਨ ਨੂੰ। ਜਿਸ ਤਰ੍ਹਾਂ ਇੱਕ ਕਾਰਪੈਂਟਰੀ ਕਾਰਪੈਂਟਰੀ ਤੱਕ ਹੀ ਸੀਮਿਤ ਰਹਿ ਜਾਂਦੀ ਆ। ਅਗਰ ਜੇ ਦੇਖਿਆ ਜਾਵੇ, ਜਦੋਂ ਇਹ I T I level 'ਤੇ ਚਲੇ ਜਾਂਦੀ ਹੈ, ਇੰਜੀਨੀਅਰਿੰਗ ਕਾਲਜ ਲੈਵਲ ਤੱਕ ਚਲੇ ਜਾਂਦੀ ਆ, ਇਹ 'ਚ ਗੌਰਮੈਂਟ ਜੋਬਸ ਵੀ ਹੁੰਦੀਆਂ ਨੇ। ਸ ਸੋ ਕਹਿਣ ਦਾ ਮਤਲਬ ਇਹ ਚੀਜ਼ ਨਾ, ਸਕਿੱਲ ਸਾਡੇ ਲਈ ਬਹੁਤ ਵੱਡੀ ਚੀਜ਼ ਆ। ਅੱਜ ਫੋਰਨ ਕੰਟਰੀ ਜਿੰਨੇ ਵੀ ਬੱਚੇ ਰੁਲ ਰਹੇ ਨੇ, ਸਿਰਫ ਉਹ ਰੁਲ ਰਹੇ ਨੇ ਜਿਹਨਾਂ ਦੇ ਹੱਥ ਸਕਿੱਲ ਨਹੀਂ ਹੈਗੀ, ਸਿਰਫ ਸਟੱਡੀ ਬੇਸ, ਥਿਊਰੀ ਬੇਸ 'ਤੇ ਗਏ ਨੇ, ਠੀਕ ਹੈ ਨਾ। ਸੋ ਮੈਂ ਇਹ ਚੀਜ਼ ਨੂੰ ਰੀਪ੍ਰਜੈਂਟ ਕਰਨ ਵਾਸਤੇ ਮੇਰਾ ਬੱਚਾ ਆ ਰਿਹਾ ਅਤੇ ਮੈਨੂੰ ਬਹੁਤ ਹੀ ਨਾ ਇਸ ਗੱਲ ਦਾ ਹੌਸਲਾ ਮਿਲਿਆ ਵਾ ਕਿ ਸਿੱਖਿਆ ਮੰਤਰੀ ਨੇ ਖੁਦ ਇੱਥੇ ਇੰਪਰੈਸਡ ਹੋ ਕੇ ਬੱਚੇ ਦੇ ਇਕੱਲੇ ਇਕੱਲੇ ਵੀਡੀਓਜ਼ ਦੇਖੀਆਂ ਵੀ ਕਿਸ ਤਰ੍ਹਾਂ ਇਹ ਹੱਥ ਤਾਂ ਛੱਡੋ, ਇਹ ਮੂੰਹ 'ਚ ਡਰੈਲ ਚਲਾ ਰਿਹਾ। ਤੁਹਾਨੂੰ ਹੁਣ ਵੀ ਲਾਈਵ ਚਲਾ ਕੇ ਦਿਖਾਵੇਗਾ। ਅਤੇ ਮੂੰਹ 'ਚ ਡਰੈਲ ਚਲਾ ਰਿਹਾ, ਕਟਰ ਚਲਾ ਰਿਹਾ ਵਾ, ਗ੍ਰੈਂਡਰ ਜਿਹੜਾ ਹੱਥ ਅਸੀਂ ਮੈਂ ਘੱਟੋ ਘੱਟ ਪੰਜ ਪੰਜ ਛੇ ਛੇ ਸਾਲ ਮਿਸਤਰੀ ਜਿਹੜੇ ਕੰਮ ਸਿੱਖਦੇ ਨੇ, ਉਦੋਂ ਬਾਅਦ ਕਿਤੇ ਹੱਥ 'ਚ ਫੜਦੇ ਨੇ ਗ੍ਰੈਂਡਰ। ਇਹ ਇਸ ਉਮਰ ਦੇ ਵਿੱਚ ਗ੍ਰੈਂਡਰ ਚਲਾ ਰਿਹਾ, ਕਿਵੇਂ ਚੰਗਿਆਰੀਆਂ ਉੱਡ ਰਹੀਆਂ ਨੇ। ਸੋ ਕਹਿਣ ਦਾ ਇੰਨੀਆਂ ਰਿਸਕੀ ਜੋਬ ਇਹ ਕਰ ਰਿਹਾ ਵਾ ਅਤੇ ਉਹ ਸਿੱਖਿਆ ਮੰਤਰੀ ਸਾਹਿਬ ਬੜੇ ਖੁਸ਼ ਹੋਏ ਅਤੇ ਇਸ ਬੱਚੇ ਨੂੰ ਸਪੋਂਸਰ ਵੀ ਕੀਤਾ ਅਤੇ ਇਸ ਦਾ ਬੜਾ ਮਾਣ ਬਖਸ਼ਿਆ ਅਤੇ ਇਸ ਨੂੰ ਛੋਟੀ ਉਮਰ ਦੇ ਵਿੱਚ ਛੋਟਾ ਇੰਸਟਰਕਟਰ, ਕਾਰਪੈਂਟਰ ਇੰਸਟਰਕਟਰ ਕਰਕੇ ਵੀ ਸੰਬੋਧਨ ਕੀਤਾ। ਅਤੇ ਤੁਸੀਂ ਦੇਖੋ, ਛੇਤੀ ਦੇਖੋਗੇ ਕਿ ਇਹ ਬੱਚਾ ਇੱਕ ਇੰਸਟਰਕਟਰ ਲੈਵਲ ਦੀ ਟੀਚਿੰਗ I T I college ਜਾਂ ਟੈਕਨੀਕਲ ਕਾਲਜ ਵਿੱਚ ਇਹ ਕਰਵਾਏਗਾ।
ਕੀ ਬਾਤ ਹੈ ਯੁਵਰਾਜ, ਕੀ ਬਾਤ ਹੈ, ਕਮਾਲ ਹੀ ਕਰਤੀ। ਇਹ ਕਿਵੇਂ ਕਰਦਾ ਯਾਰ ਸਾਰਾ ਕੁਝ? ਪਾਪਾ ਦਾ ਪ੍ਰੈਸ਼ਰ ਨਹੀਂ ਪੈਂਦਾ ਕਿਤੇ?
ਨਾ।
ਕੀ ਫਿਰ ਕੀ ਕਰਦਾ, ਕਿਵੇਂ ਕਿਵੇਂ ਸੋਚਦਾ ਕੀ ਬਣਾਉਣਾ ਅੱਜ?
ਪਰ ਪਾਪਾ ਫੋਨ 'ਚ ਬੜਦੇ ਆ, ਮੈਂ ਹੀ ਪਾਪਾ ਦੇ ਦਿਮਾਗ ਨਾਲ ਆਉਂਦਾ ਹੁੰਦਾ।
ਹੂੰ
ਪਾਪਾ ਨੂੰ ਪਾਪਾ ਨੂੰ ਫੋਨ 'ਚ ਬੜਾਵਾਂ, ਸ਼ਾਇਦ ਕੰਮ ਕਰਾਵਾਂ।
ਹਾਂ,
ਮੈਨੂੰ
ਤੂੰ ਤਾਂ ਸ਼ਿਕਾਇਤਾਂ ਲਾਉਣ ਲੱਗ ਗਿਆ ਓਏ।
ਅੱਛਾ, ਸ਼ਿਕਾਇਤਾਂ ਲਾਤੀਆਂ ਤੁਹਾਡੀਆਂ।
ਸੱਤੇ ਹੀ ਲਾਣੀ ਆ।
ਅੱਛਾ, ਇੱਕ ਇੱਕ ਚੀਜ਼ ਦੱਸੀ ਮੈਨੂੰ ਯੂਵੀ, ਹਾਲੇ ਤੱਕ ਕੀ ਕੁਝ ਬਣਾ ਲਿਆ?
ਆ ਆ ਕੁਰਸੀ ਬਣਾ ਲਈ, ਟੇਬਲ ਬਣਾ ਲਿਆ, ਆ ਮੋਟੂ ਬਣਾ ਲਿਆ।
ਹੂੰ ਮੋਟੂ ਬਣਾ ਲਿਆ?
ਹਮ,
ਕਿਹੜਾ? ਇਹ ਜਿਹੜਾ ਮੇਰੇ ਪਿੱਛੇ ਪਿਆ ਇਹ?
ਆਹ ਵਾਲਾ।
ਅੱਛਾ, ਇਹ ਵਾਲਾ? ਸੱਚੀ? ਇਹ
ਨਹੀਂ, ਇਹਦਾ ਮਿੱਟੀ ਦਾ ਫਿਲਹਾਲ ਇਹ ਹੈ ਨਾ, ਉਹਦੇ 'ਚ ਜਿਹੜੇ ਕਾਰਟੂਨ ਸ਼ੇਪ ਹੁੰਦੀ ਹੈ ਨਾ, ਉਹ ਬਣਾ ਰਿਹਾ ਵਾ। ਅਤੇ ਵੈਸੇ ਤਾਂ ਇਹਨੇ ਤੁਹਾਨੂੰ ਦੱਸਣਾ ਨਹੀਂ, ਇਹ ਸੋਨੂੰ ਸੂਦ ਲਈ ਵੀ ਇੱਕ ਚੀਜ਼ ਬਣਾ ਰਿਹਾ ਵਾ।
ਕੀ ਬਾਤ ਹੈ,
ਸੋ ਇਹਨੇ ਇੱਕ ਹਿੰਟ ਹਿੰਟ ਦੇ ਦਿੰਦਾ ਵਾ। ਇਹਨੇ ਜਿਸ ਤਰ੍ਹਾਂ ਕਿ ਸੋਨੂੰ ਸੂਦ ਕਾਫੀ ਮਸ਼ਹੂਰ ਸੀ ਤੁਰੇ ਜਾਂਦਿਆਂ ਨੂੰ ਛੱਡ ਕੇ ਆਉਣ ਦੇ ਵਿੱਚ ਨਾ, ਇਹਨੇ ਕਾਰਟੂਨ ਸ਼ੇਪ ਦੇ ਵਿੱਚ ਨਾ ਬੱਚੇ ਤੁਰੇ ਜਾਂਦੇ, ਥ੍ਰੀ ਡੀ ਬੱਚੇ ਤੁਰੇ ਜਾਂਦੇ ਨੰਗੇ ਪੈਰੀ, ਉਹ ਲੱਕੜ ਦੇ ਵਿੱਚ ਬਣਾਏ ਨੇ।
ਜੋ ਕਿ ਇਹ ਇਹਨੇ ਚਲੋ ਮਨਾ ਕੀਤਾ ਹੋਇਆ ਕਿਉਂਕਿ ਉਹ ਸਿਰਫ ਸੋਨੂੰ ਸੂਦ ਨੂੰ ਹੀ ਦਿਖਾਏ ਜਾਣਗੇ। ਜਦੋਂ ਤੱਕ ਉਹਨਾਂ ਦਾ ਸੁਨੇਹਾ ਪਹੁੰਚੇਗਾ, ਇਹ ਕਿਸੇ ਟਾਈਮ ਚਲੋ ਪਹੁੰਚੇਗਾ। ਉਹਨਾਂ ਲਈ ਬਹੁਤ ਵਧੀਆ ਚੀਜ਼ ਤਿਆਰ ਕੀਤੀ ਹੈ ਸੋਨੂੰ ਸੂਦ ਜੀ ਲਈ ਇਹਨੇ।
ਕੀ ਬਾਤ ਹੈ ਯੂਵੀ। ਅੱਛਾ, ਇਹ ਇੰਸਪੀਰੇਸ਼ਨ ਕਿੱਥੋਂ ਮਿਲਦੀ ਹੈ? ਕੀ ਸੋਚਦਾ ਕਿ ਕਿਵੇਂ ਇਹ ਚੀਜ਼ ਬਣਾਉਣੀ ਹੈ, ਇਹ ਚੀਜ਼ ਬਣਾਉਣੀ ਹੈ? ਕਈ ਵਾਰੀ ਆਰਡਰ ਤਾਂ ਨਹੀਂ ਲੋਕ ਦੇਣ ਆਉਂਦੇ ਕਿ ਅਸਾਂ ਤਾਂ ਯੂਵੀ ਤੋਂ ਹੀ ਬਣਵਾਉਣੀ ਹੈ ਚੀਜ਼ ਹੈ?
ਨਹੀਂ, ਮੇਰੇ ਦਿਮਾਗ 'ਤੇ ਫੈਂਟਾ ਤਾਂ ਸੀ ਨਾ, ਮੈਂ ਦਿਮਾਗ ਤੋਂ ਸੋਚ ਲੈਂਦਾ ਮੈਂ ਦਿਮਾਗ 'ਤੇ ਕੀ ਬਣਾਵਾਂ, ਕੀ ਨਾ ਬਣਾਵਾਂ।
ਹਾਂ,
ਆ ਮੈਂ ਸੋਚਿਆ ਚੱਲ ਇੱਕ ਕੁਰਸੀ ਬਣਾਉਂਦਾ, ਹੋਰ ਕੁਰਸੀ ਦੇ ਡਿਜ਼ਾਈਨ ਵੀ ਬਣੇ ਹੋਏ ਆ, ਤੁਸੀਂ ਨੀਚੇ ਜਾ ਕੇ ਦੇਖ ਲਿਓ, ਉਹ ਵੀ ਮੈਂ ਹੀ ਬਣਾਏ ਆ।
ਕੀ ਬਾਤ ਹੈ। ਅੱਛਾ ਯੂਵੀ, ਇੱਕ ਚੀਜ਼ ਹੋਰ, ਡਰ ਨਹੀਂ ਲੱਗਦਾ ਜਦ ਜਿਵੇਂ ਇਹ ਯੂਜ਼ ਕਰ ਰਹੇ ਆ, ਕੁਝ ਹੋਰ ਯੂਜ਼ ਕਰਦਾ ਹੈ ਕਿ ਕੁਝ ਮਾਰਨ ਲੱਗਦਾ ਹੈ, ਹੈ ਨਾ, ਕਿੱਲਾ ਕੁੱਲਾ, ਫਿਰ ਡਰ ਨਹੀਂ ਲੱਗਦਾ?
ਨਾ।
ਡਰ ਕਿਉਂ ਨਹੀਂ ਲੱਗਦਾ?
ਤਾਂ ਸੀ ਉਹ ਆ ਕੇ ਦੇ ਡਰ ਵੀ ਹੁੰਦੇ ਆ, ਉਹਦਾ ਵੀ ਡਰ ਨਹੀਂ ਲੱਗਦਾ।
ਕਦੇ ਵੀ ਨਹੀਂ ਡਰ ਲੱਗਦਾ?
ਨਾ।
ਪਾਪਾ ਤੋਂ ਸਿੱਖਿਆ ਹੋਇਆ ਸਾਰਾ ਹੈ।
ਨਾ।
ਅੱਛਾ, ਅੱਗੇ ਕੀ ਬਣਨਾ ਯੂਵੀ ਨੇ?
ਅੱਗੇ ਮੈਂ ਕਾਰਪੈਂਟਰ ਬਣਨਾ।
ਅੱਛਾ, ਇਹ ਕਹਿਣਾ ਠੀਕ ਹੋਏਗਾ ਕਿ ਦੁਨੀਆ ਦਾ ਸਭ ਤੋਂ ਛੋਟਾ ਕਾਰਪੈਂਟਰ?
ਸਭ ਤੋਂ ਸਭ ਤੋਂ ਵੱਡਾ ਕਾਰਪੈਂਟਰ।
ਦੇਖਿਆ, ਮੈਂ ਸਟਾਰਟਿੰਗ 'ਚ ਹੀ ਗਈ ਸੀ। ਅੱਛਾ, ਸਭ ਤੋਂ ਵੱਡਾ ਕਿਉਂ ਕਾਰਪੈਂਟਰ? ਅੱਛਾ, ਵੱਡੇ ਹੋ ਕੇ ਫਿਰ ਹੋਰ ਕਿੰਨਾ ਕੁ ਵੱਡਾ ਬਣਨਾ ਫਿਰ?
ਇੰਜੀਨੀਅਰ।
ਇੰਜੀਨੀਅਰ ਬਣਨਾ ਹੈ ਪੂਰੇ ਤਰੀਕੇ ਨਾਲ, ਸਿਵਲ ਇੰਜੀਨੀਅਰ ਹੈ।
ਹਮ।
ਕੀ ਕੁਝ ਬਣਾਉਣਾ ਫਿਰ ਵੱਡੇ ਹੋ ਕੇ?
ਵੱਡੇ ਹੋਤੇ ਆ ਵੱਡੇ ਵੱਡੇ ਕੰਮ ਕਰਦੇ ਆ।
ਅੱਛਾ, ਵੱਡੇ ਵੱਡੇ ਕੰਮ ਕਰਨੇ ਆ। ਅੱਛਾ, ਮੈਨੂੰ ਪਤਾ ਲੱਗਿਆ ਲੋਲੀਪੌਪ ਖਾਣਾ ਯਾਰ ਇਹਦੇ ਨਾਲ, ਡਰਿਲ ਮਸ਼ੀਨ ਨਾਲ, ਉਹ ਕਿਵੇਂ ਹੁੰਦਾ?
ਆ ਮਤਲਬ ਮੇਰਾ ਬੇਟਾ ਖੋਲਿਆ, ਬੇਟਾ ਖੋਲਤੇ ਆ ਲੋਲੀਪੌਪ ਕੱਸਿਆ, ਫਿਰ ਖਾ ਲਓ।
ਹਾਂ ਹਾਂ, ਦਿਖਾਏਗਾ ਮੈਨੂੰ ਇੱਕ ਵਾਰੀ ਕਿਵੇਂ ਹੁੰਦਾ? ਹਾਲਾਂਕਿ ਰਿਸਕੀ ਹੈ, ਥੋੜ੍ਹਾ ਜਿਹਾ ਦਿਖਾਈ, ਮੈਂ ਜ਼ਿਆਦਾ ਨਹੀਂ ਦਿਖਾਣਾ। ਅੱਛਾ, ਲੋਲੀਪੌਪ ਕਹਿੰਦਾ, ਲੋਲੀਪੌਪ ਮੈਂ ਮੈਂ ਖੋਲੂੰਗਾ। ਅੱਛਾ, ਇਹ ਕਰਤਾ।
ਇਹ
ਹਾਂ, ਲੋਲੀਪੌਪ ਆ ਗਈ। ਅੱਛਾ, ਟੇਸਟ ਵੀ ਕੀਤੇ ਕਿਹੜੀ ਲੋਲੀਪੌਪ ਹੈ। ਅੱਛਾ,
ਟੇਸਟ ਦੇਖਣਾ ਸੀ ਪਹਿਲਾਂ।
ਟੇਸਟ ਦੇਖਣਾ ਸੀ।
ਟੇਸਟ ਦੇਖਣਾ।
ਅੱਛਾ, ਐਂ ਲੱਗ ਜਾਂਦੀ ਬਸ ਹੈ। ਉਸ ਤੋਂ ਬਾਅਦ ਫਿਰ ਫਿਰ ਲੋਲੀਪੌਪ ਨਾਲ ਹੀ ਨਾਲ ਖਾਈ ਜਾਂਦਾ ਹੈ। ਆਹ ਦੇਖੋ ਜੀ, ਇਹ ਸਟਾਈਲ ਹੈ ਸਾਡੇ ਟ੍ਰੇਨਰ ਦਾ, ਕਿਸ ਤਰੀਕੇ ਨਾਲ ਲੋਲੀਪੌਪ ਖਾਈ ਜਾਂਦੀ ਹੈ। ਆਹ ਦਿਖਾਓ ਜੀ ਕਿਵੇਂ। ਇਹ ਖਤਰਨਾਕ ਨਹੀਂ ਲੱਗ ਰਿਹਾ? ਅੱਛਾ ਯੂਵੀ, ਇੱਕ ਸਵਾਲ ਹੋਰ ਵੀ ਹੈ, ਕਲਾਸ 'ਚ ਕਿਹੜੀ ਪੜ੍ਹਦਾ ਹੈ?
ਆ ਨਰਸਰੀ।
ਤੇ ਨਰਸਰੀ ਦੇ ਬੱਚੇ ਆਸ ਆਸ-ਪਾਸ ਦੇ ਦੇਖਦੇ ਨਹੀਂ ਕਿ ਯੂਵੀ ਕਿੰਨੇ ਕਮਾਲ ਕਰੀ ਜਾਂਦਾ, ਅਸੀਂ ਕਿੱਥੇ ਬੈਠੇ ਹਾਂ? ਹੈਂ?
ਨਹੀਂ, ਪਰ ਚਲੋ ਇੱਕ ਵਾਰ ਮੈਂ ਇੱਕ ਵਾਰੀ ਸੋਸ਼ਲ ਮੀਡੀਆ ਤੇ ਆਈ ਸੀ ਨਾ, ਉਹ ਬੱਚੇ ਹੈਰਾਨ ਰਹਿ ਗਏ ਸੀ, ਪੂਰਾ ਢੇਰ ਲੱਗ ਰਹੇ ਸੀ। ਕਲਾਸ ਉੱਠ ਨਾ ਮੇਰੇ ਪਾਸ ਆ ਗਈ ਸੀ, ਆ ਯੂ ਵੀ ਤੂਨੇ ਇਹ ਕੰਮ ਕੈਸੇ ਕਰ ਲਿਆ, ਕੈਸੇ ਕਰ ਲਿਆ?
ਹੂੰ
ਮੈਂ ਬੋਲਿਆ, ਬਾਬੇ ਮੈਨੂੰ ਛੱਡੋ, ਮ- ਮੈਂ ਤਾਂ ਮੈਂ ਤਾਂ ਇੱਕ ਸਾਲ ਦਾ ਸੀ ਔਰ ਉਹ ਦਿਲ ਚਲਾ ਲੱਗ ਰਿਹਾ ਸੀ।
ਹਾਂ, ਅੱਛਾ, ਤਾਂ ਟੀਚਰਾਂ ਕੀ ਕਹਿੰਦੀ ਨੇ? ਟੀਚਰਾਂ ਨੇ ਵੀ ਦੇਖੀ ਹੋਣੀ ਪੱਕਾ ਵੀਡੀਓ। ਹੂੰ
ਹਾਂ, ਸਮੀਤੀ ਮੈਮ ਮੇਰੀ ਪੱਕੀ ਦੋਸਤ ਆ ਆ
ਪੱਕੀ ਕੇ ਦੋਸਤ ਹੈ।
ਹਾਂ, ਆ ਆ ਆ ਆ ਸੋਨੀਆ ਮੈਮ ਨੂੰ ਨਾ ਮੈਂ ਆ ਸੁਸੂ ਦੇ ਵਾਲੇ ਨਾ ਆ ਬਾਨਾ ਦੇ ਤੇ ਨਾ ਸਿੱਧੇ ਮੈਮ ਨੂੰ ਪਿੰਨ ਚਲੇ ਜਾਣਾ।
ਅੱਛਾ ਅੱਛਾ, ਇੱਕ ਗੱਲ ਯੂਵੀ, ਜੇ ਮੈਂ ਕੁਝ ਬਣਾਉਣਾ, ਕੀ ਬਣਾਏਗਾ ਮੇਰੇ ਲਈ?
ਆ ਲੱਕੜ ਦੀ ਲੱਕ- ਲੱਕੜ ਦੀ ਬਰਫੀ।
ਲੱਕੜ ਦੀ ਬਰਫੀ, ਇਹ ਕਿਹੜੀ ਹੁੰਦੀ ਹੈ?
ਆ ਲੱਕੜ ਦੀ ਬਰਫੀ।
ਇਹ ਖਾਏਗਾ, ਮਾਰੇਗਾ ਮੇਰੇ?
ਖਾਵਾਂ।
ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਨਾਲ ਕੋਈ ਵੀ ਮਜ਼ਾਕ ਵੀ ਹੋਵੇ, ਕੋਈ ਸ਼ਾਇਰੀ ਹੋਵੇ, ਇਹ ਆਪਦੇ ਕੰਟੈਂਟ ਨਾਲ ਹੀ ਜੋੜ ਲੈਂਦਾ ਵਾ।
ਅੱਛਾ, ਹਾਂਜੀ।
ਆਪਦਾ ਇਹਦਾ ਕੰਟੈਂਟ ਲੱਕੜ 'ਤੇ ਹੀ ਹੁੰਦਾ, ਵੁਡਨ 'ਤੇ ਹੀ ਹੁੰਦਾ ਵਾ। ਜਿਸ ਤਰ੍ਹਾਂ ਕਿ ਕੋਈ ਕਹਿੰਦਾ ਸ਼ੇਅਰ ਸੁਣਾ ਦੇ, ਪਹਿਲਾਂ ਵੀ ਸਾਡੇ ਪੱਤਰਕਾਰ ਸਾਹਿਬਾਨ ਆਏ ਸੀਗੇ, ਉਹਨਾਂ ਨੂੰ ਕਹਿੰਦਾ ਕੋਠੇ ਉੱਤੇ ਆ ਰਹੀ ਨਹੀਂ ਸਾਡੇ ਨਾਲ ਦਿਲ ਵਾਲਾ, ਤੇਰੀ ਫ੍ਰੀ 'ਚ ਬਣਾ ਦੂ ਅਲਮਾਰੀ ਨਹੀਂ। ਕਹਿਣ ਦਾ ਲੱਕੜ 'ਤੇ ਹੀ ਬਣਾ ਜਾਂਦਾ ਵਾ। ਆਪਣੀ ਨਾਨੀ ਨੂੰ ਮਜ਼ਾਕ ਕਰਨ ਲੱਗ ਗਿਆ, ਕਹਿੰਦੇ ਸਰਦੀ ਆ ਗਈ ਅਤੇ ਕਹਿੰਦੇ ਮੇਰੇ ਲਈ ਕੀ ਬਣਾਏਗਾ ਲੱਕੜ ਦਾ? ਕਹਿੰਦਾ ਮੈਂ ਤੁਹਾਡੇ ਲਈ ਲੱਕੜ ਦਾ ਚੁੱਲ੍ਹਾ ਬਣਾਊਂਗਾ। <laughs> ਸੋ ਕਹਿਣ ਦਾ ਮਤਲਬ ਇਹ ਇਹੋ ਜਿਹੇ ਹੀ ਹੈ ਨਾ ਟ੍ਰਿਕ ਛੱਡਦਾ ਰਹਿੰਦਾ ਵਾ ਅਤੇ ਆਪਦੇ ਕੰਮ ਨਾਲ ਰਿਲੇਟਡ ਹੀ, ਕੰਮ ਨਾਲ ਰਿਲੇਟਡ ਇਹ ਚੀਜ਼ਾਂ ਛੱਡਦਾ ਵਾ। ਅਤੇ
ਤੇ ਸਾਨੂੰ ਵੀ ਕੋਈ ਡਾਇਲੌਗ ਸੁਣਾ ਦੇ।
ਆ ਆ ਪਰ ਮੈਡਮ ਨੂੰ ਸੁਣਾਵਾਂ।
ਮੈਡਮ ਨੂੰ ਸੁਣਾ ਦਿਓ, ਮੈਨੂੰ ਨਾ ਸੁਣਾਓ ਜੀ।
ਆ ਆ ਕੋਟ ਕੋਟ ਉੱਤੇ ਆ ਰਹੀ ਨਹੀਂ ਸਾਡੇ ਨਾਲ ਦੇ ਲਾ ਤੇਰੀ ਫਰੀ ਚ ਬਣਾ ਮਾਰੀ ਨਹੀਂ।
ਇਹ ਇਹ ਸਾਰੇ ਨੂੰ ਇਹ ਡਾਇਲੌਗ ਮਾਰ।
ਇਹ ਮੈਡਮ ਲਈ ਸੀ, ਸਰ ਲਈ ਨਹੀਂ ਸੀਗਾ।
ਮੇਰੇ ਲਈ ਕੀ ਬਣਾਏਗਾ? ਸਰਾਣੇ, ਲੱਕੜ ਦੇ ਸਰਾਣੇ।
ਆ ਹੂੰ ਲੱਕੜ ਦਾ ਟੈਡੀ।
ਚਲੋ ਜੀ, ਲੱਕੜ ਦਾ ਟੈਡੀ। ਅੱਛਾ, ਸਕੂਲ ਵੱਲੋਂ ਕਿੰਨੀ ਕੁ ਸਪੋਰਟ ਹੈ ਤੁਹਾਨੂੰ? ਸਕੂਲ ਕਿਹੜਾ ਹੈ ਆਪਣਾ?
ਬੀਬੀਐਮ।
ਅੱਛਾ, ਕਿੰਨਾ ਕੁ ਸਪੋਰਟ ਕਰਦੇ ਸਕੂਲ ਵਾਲੇ?
ਬੋਟ।
ਬਹੁਤ ਕਰਦੇ ਨੇ। ਤੇ ਸਕੂਲ ਸਾਰਾ ਸਪੋਰਟ ਕਰਦਾ ਜੀ ਪੂਰੇ ਤਰੀਕੇ ਨਾਲ?
ਹਾਂਜੀ ਬਿਲਕੁਲ ਜੀ, ਸਕੂਲ ਦੀ ਬਹੁਤ ਸਪੋਰਟ ਆ, ਜਿਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਹੋਇਆ ਵਾ। ਸਕੂਲ ਦੇ ਪ੍ਰਿੰਸੀਪਲ ਸਾਡੇ ਰਾਜੂ ਮੰਗਲ ਮੈਡਮ ਜੀ ਔਰ ਇਹਨਾਂ ਦੇ ਮੈਡਮ ਨੇ ਸਮ੍ਰਿਤੀ ਸ਼ਰਮਾ ਜੀ, ਅਤੇ ਉਹਨਾਂ ਦਾ ਵੀ ਬੜੀ ਸਪੋਰਟ ਰਹੀ ਹੈ। ਜਿਸ ਤਰ੍ਹਾਂ ਕਿ ਇਹ ਤਾਂ ਇੱਕ ਨੀਂਹ ਹੁੰਦੀ ਆ ਹੈ ਨਾ, ਅਤੇ ਹਰ ਇੱਕ ਬਿਲਡਿੰਗ ਦੀ ਜਿਸ ਤਰ੍ਹਾਂ ਨੀਂਹ ਹੁੰਦੀ ਆ, ਨਰਸਰੀ ਕਲਾਸ ਦਾ ਬੱਚੇ ਨੀਂਹ ਹੁੰਦੀ ਆ, ਉਹਨਾਂ ਤੋਂ ਬੜੀ ਸਪੋਰਟ ਮਿਲੀ ਆ ਅਤੇ ਉਹਨਾਂ ਦੀ ਇਹ ਗੱਲ ਨੂੰ ਫੋਲੋ ਵੀ ਕਰਦਾ। ਜਿਹੜੇ ਗੱਲਾਂ ਸਾਡੀਆਂ ਵੀ ਨਹੀਂ ਮੰਨਦੇ ਹੈਗੇ, ਉਹ ਮੈਡਮ ਦੀਆਂ ਗੱਲਾਂ ਮੰਨਦੇ ਨੇ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ। ਅਤੇ ਸਕੂਲ ਵੱਲੋਂ ਪੂਰੀ ਸਪੋਰਟ ਆ ਜੀ। ਇਹ ਭਾਰਤੀ ਵਿੱਦਿਆ ਮੰਦਰ ਸਕੂਲ 'ਚ ਪੜ੍ਹਦਾ, ਬੀ ਬੀ ਐਮ ਸਕੂਲ ਵਿੱਚ ਜੀ।
ਇਹ ਨੇ ਯੁਵਰਾਜ ਸਿੰਘ ਚੌਹਾਨ, ਇਹਨਾਂ ਦੇ ਪਿਤਾ ਸਾਡੇ ਨਾਲ ਸੀਗੇ, ਜਿਹੜੇ ਦੱਸ ਰਹੇ ਨੇ ਕਿ ਬੇਟਾ ਮੇਰਾ World ਰਿਕਾਰਡ ਤੋੜ ਚੁੱਕਿਆ ਤਾਂ ਹੁਣ ਵੱਡਾ ਹੋ ਕੇ ਇੰਜੀਨੀਅਰ ਬਣੇਗਾ ਤਾਂ ਹੋਰ ਕਈ ਸਾਰੇ World ਰਿਕਾਰਡ ਜਿਹੜਾ ਇਸੇ ਤਰੀਕੇ ਨਾਲ ਤੋੜਦਾ ਨਜ਼ਰ ਆਏਗਾ, ਜਿਹੜੇ ਕਿ ਮੈਂ ਬਿਮਾਰੀ ਕਰਕੇ ਨਹੀਂ ਤੋੜ ਸਕਿਆ ਸੀਗਾ। ਮੇਰਾ ਅੱਗੇ ਖੂਨ, ਮੇਰਾ ਬੱਚਾ ਜਿਹੜਾ ਇੱਕ ਸਾਲ ਦੀ ਉਮਰ 'ਚ ਹੀ ਇਹ ਡਰਿਲਿੰਗ ਮਸ਼ੀਨ ਚਲਾਉਣੀ ਸ਼ੁਰੂ ਕਰ ਗਿਆ ਸੀਗਾ, ਕਾਰਪੈਂਟਰੀ ਸ਼ੁਰੂ ਕਰ ਗਿਆ ਸੀਗਾ, ਉਹ ਅੱਗੇ ਇਹੋ ਜਿਹੀ ਕ੍ਰੀਏਟਿਵ ਚੀਜ਼ਾਂ ਕਰੇਗਾ, World ਰਿਕਾਰਡ ਹੋਰ ਕਈ ਸਾਰੇ ਅੱਗੇ ਤੋੜਨ ਜਾ ਰਹੇ ਹਨ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਲੁਧਿਆਣਾ।